ਬਟਾਲਾ ਤੋਂ ਸਾਹਮਣੇ ਆ ਰਹੀ ਆ, ਜਿੱਥੇ ਕਿ ਸ਼ਰਾਬ ਦੇ ਠੇਕੇ ਦੇ ਕੋਲੋਂ ਗ੍ਰਨੇਡ ਬਰਾਮਦ ਹੋਇਆ। ਗ੍ਰਨੇਡ ਮਿਲਿਆ, ਜਿਸ ਤੋਂ ਬਾਅਦ ਨੇੜੇ ਤੇੜੇ ਦੇ ਲੋਕਾਂ ਦੇ ਅੰਦਰ ਸਹਿਮ ਦਾ ਮਾਹੌਲ ਬਣ ਗਿਆ। ਤਾਂ ਸਭ ਹੈਰਾਨ ਨੇ ਕਿ ਆਖਰ ਭਾਰਤ ਪਾਕਿਸਤਾਨ ਦੇ ਵਿਚਾਲੇ ਸੀਜ਼ਫਾਇਰ ਹੋ ਚੁੱਕਿਆ, ਫਿਰ ਇਹ ਗ੍ਰਨੇਡ ਕਿੱਥੋਂ ਆਇਆ? ਤਾਂ ਕੀ ਪਾਕਿਸਤਾਨ ਤੋਂ ਆਇਆ? ਪਰ ਇਸ ਗ੍ਰਨੇਡ ਤੋਂ ਬਾਅਦ ਇੱਕ ਪੋਸਟ ਪੈਂਦੀ ਆ ਸੋਸ਼ਲ ਮੀਡੀਆ ਦੇ ਉੱਤੇ। ਹਾਲਾਂਕਿ ਅਸੀਂ ਉਸ ਪੋਸਟ ਦੀ ਪੁਸ਼ਟੀ ਨਹੀਂ ਕਰਦੇ, ਪਰ ਪੋਸਟ ਦੇ ਵਿੱਚ ਲਿਖਿਆ ਕੀ ਆ, ਤੁਹਾਨੂੰ ਪੜ੍ਹ ਕੇ ਸੁਣਾ ਦਿੰਨੇ ਆ। ਲਿਖਿਆ ਗਿਆ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਰਾਤ ਜੋ ਬਟਾਲੇ ਫੋਕਲ ਪੁਆਇੰਟ ਦੇ ਕੋਲ ਜੋ ਸ਼ਰਾਬ ਦੇ ਠੇਕੇ ਤੇ ਗ੍ਰਨੇਡ ਬਲਾਸਟ ਹੋਇਆ, ਕਿਉਂਕਿ ਗ੍ਰਨੇਡ ਮਿਲਿਆ ਬਲਾਸਟ ਹੋ ਕੇ ਬਲਾਸਟ ਹੋਇਆ, ਉਸ ਦੀ ਜ਼ਿੰਮੇਵਾਰੀ ਮੈਂ ਮਨੂ ਅਗਵਾਨ ਗੋਪੀ ਨਵਾਂ ਸ਼ਹਿਰੀਆ ਚੱਕਦੇ ਹਾਂ। ਅਸੀਂ ਪਹਿਲਾਂ ਵੀ ਇਹਨਾਂ ਨੂੰ ਸਮਝਾਇਆ ਸੀ ਕਿ ਦਿੱਲੀ ਸਰਕਾਰ ਦੇ ਡੈਸ਼ ਡੈਸ਼ ਨਾ ਬਣੋ ਤੇ ਪੰਜਾਬ ਦੀ ਜਵਾਨੀ ਨਾ ਬਰਬਾਦ ਕਰੋ, ਪਰ ਇਹ ਨਹੀਂ ਸਮਝੇ। ਜੇ ਕੋਈ ਵੀ ਸ਼ਰਾਬ ਦੇ ਠੇਕਿਆਂ ਤੇ ਕੰਮ ਕਰੇਗਾ, ਅਸੀਂ ਉਹਨਾਂ ਨੂੰ ਟਾਰਗੇਟ ਕਰਕੇ ਉਸ ਦਾ ਜਾਨੀ ਨੁਕਸਾਨ ਕਰਾਂਗੇ ਤੇ ਇਸ ਦਾ ਉਹ ਖੁਦ ਹੀ ਜ਼ਿੰਮੇਵਾਰ ਹੋਵੇਗਾ। ਦਿੱਲੀ ਦੀ ਹਕੂਮਤ ਤੇ ਤਿਆਰ ਹੋ ਜਾ, ਜਲਦੀ ਮਿਲਦੇ ਹਾਂ, ਅਸੀਂ ਪੰਜਾਬ ਦੀ ਜਵਾਨੀ ਦਾ ਘਾਣ ਨਹੀਂ ਹੋਣ ਦੇਵਾਂਗੇ। ਨੈਕਸਟ ਟਾਰਗੇਟ ਲੁੱਕ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਹਰ ਮੈਦਾਨ ਫਤਿਹ। ਤਾਂ ਇਹ ਜਿਹੜੀ ਪੋਸਟ ਪਾਈ ਗਈ ਆ, ਇਹ ਪੋਸਟ ਦੇ ਵਿੱਚ ਮੰਨੂ ਅਗਵਾਨ ਗੋਪੀ ਨਵਾਂ ਸ਼ਹਿਰੀਆ ਦਾ ਜ਼ਿਕਰ ਹੋਇਆ ਕਿ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ। ਹਾਲਾਂਕਿ ਅਸੀਂ ਪੋਸਟ ਦੀ ਪੁਸ਼ਟੀ ਨਹੀਂ ਕਰਦੇ ਕਿ ਕਿਸੇ ਇਹਨਾਂ ਦੇ ਵੱਲੋਂ ਹੀ ਪਾਈ ਗਈ ਆ ਜਾਂ ਫਿਰ ਕਿਸੇ ਸ਼ਰਾਰਤੀ ਅਨਸਰ ਦੇ ਵੱਲੋਂ ਪਾਈ ਗਈ ਆ। ਪੁਲਿਸ ਖੈਰ ਜਾਂਚ ਇਸ ਮਾਮਲੇ ਦੇ ਵਿੱਚ ਜ਼ਰੂਰ ਕਰੇਗੀ। ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਗ੍ਰਨੇਡ ਹਮਲੇ ਹੋਏ ਨੇ, ਪਿਛਲੇ ਦਿਨਾਂ ਦੇ ਵਿੱਚ ਤਰਨ ਤਾਰਨ ਦੇ ਸਰਹਾਲੀ ਦੇ ਥਾਣੇ ਦੇ ਉੱਤੇ ਗ੍ਰਨੇਡ ਹਮਲਾ ਹੋਇਆ, ਮੋਹਾਲੀ ਦੀ ਇੰਟੈਲੀਜੈਂਸ ਬਿਊਰੋ ਦੇ ਉੱਤੇ ਜਿਹੜਾ ਗ੍ਰਨੇਡ ਹਮਲਾ ਹੋਇਆ ਸੀ, ਉਸ ਤੋਂ ਇਲਾਵਾ ਅੰਮ੍ਰਿਤਸਰ ਦੇ ਵਿੱਚ ਲਗਾਤਾਰ ਇੱਕ ਤੋਂ ਬਾਅਦ ਇੱਕ ਤਕਰੀਬਨ ਵੀਹ ਦਿਨਾਂ ਦੇ ਵਿੱਚ ਨੌ ਗ੍ਰਨੇਡ ਹਮਲਿਆਂ ਦੀ ਖਬਰ ਆਈ ਸੀ। ਤਾਂ ਪਠਾਨਕੋਟ ਦੇ ਵਿੱਚ ਗ੍ਰਨੇਡ ਹਮਲਾ ਹੋਇਆ ਸੀ। ਇਸ ਤਰੀਕੇ ਦੇ ਨਾਲ ਗ੍ਰਨੇਡ ਹਮਲੇ ਹੋ ਰਹੇ ਨੇ। ਤਾਂ ਹੁਣ ਬਟਾਲਾ ਦੇ ਵਿੱਚ ਇੱਕ ਸ਼ਰਾਬ ਦੇ ਠੇਕੇ ਦੇ ਕੋਲ ਗ੍ਰਨੇਡ ਹਮਲਾ ਹੋਇਆ, ਜਿਸ ਤੋਂ ਬਾਅਦ ਵੱਡੇ ਸਵਾਲ ਜ਼ਰੂਰ ਖੜੇ ਹੁੰਦੇ ਨੇ। ਪਹਿਲਾਂ ਪੰਜਾਬ ਦੇ ਜਲੰਧਰ ਦੇ ਵਿੱਚ ਪਾਕਿਸਤਾਨ ਦੇ ਡੌਨ ਸ਼ਹਿਜ਼ਾਦ ਭੱਟੀ ਦੇ ਵੱਲੋਂ ਵੀਡੀਓ ਕਾਲ ਕਰਕੇ ਇੱਕ ਵਿਅਕਤੀ ਤੋਂ ਘਰ ਦੇ ਅੰਦਰ ਗ੍ਰਨੇਡ ਸੁਟਵਾਇਆ ਗਿਆ ਸੀ। ਹਾਲਾਂਕਿ ਉਸ ਵਿਅਕਤੀ ਨੂੰ ਤਾਂ ਕਾਬੂ ਕਰ ਲਿਆ, ਪਰ ਇਸ ਤਰੀਕੇ ਦੀਆਂ ਪੰਜਾਬ ਦੇ ਵਿੱਚ ਗੈਰ ਕਾਨੂੰਨੀ ਗਤੀਵਿਧੀਆਂ ਦੇ ਵਿੱਚ ਹਿੱਸਾ ਲੈਣ ਵਾਲੇ ਨੌਜਵਾਨ ਹਨੀ ਟਰੈਪ ਦੇ ਵਿੱਚ ਤਾਂ ਫਸ ਜਾਂਦੇ ਨੇ, ਪਰ ਇਹਨਾਂ ਦੇ ਜਿਹੜੇ ਆਕਾ ਨੇ, ਜਿਹੜੇ ਇਹਨਾਂ ਨੂੰ ਫਸਾਉਂਦੇ ਨੇ, ਉਹ ਹਲੇ ਤੱਕ ਪੁਲਿਸ ਦੇ ਹੱਥ ਨਹੀਂ ਲੱਗ ਰਹੇ। ਕਿਉਂਕਿ ਜਿਸ ਤਰੀਕੇ ਦੇ ਨਾਲ ਪਾਕਿਸਤਾਨ ਦੇ ਵਿੱਚ ਹਰਵਿੰਦਰ ਰਿੰਦਾ ਜਿਹੜਾ ਬੈਠਾ ਆਈਐਸਆਈ ਦੇ ਏਜੰਡੇ ਹੇਠ ਕੰਮ ਕਰਕੇ ਪੰਜਾਬ ਦੇ ਵਿੱਚ ਸ਼ਾਂਤੀ ਭੰਗ ਕਰ ਰਿਹਾ, ਗੁਰਪਤਵੰਤ ਸਿੰਘ ਪੰਨੂ ਦੀ ਗੱਲ ਕਰੀਏ, ਗੈਂਗਸਟਰ ਗੋਲਡੀ ਬਰਾੜ ਦੀ ਗੱਲ ਕਰੀਏ, ਗੋਪੀ ਨਵਾਂ ਸ਼ਹਿਰੀਆ, ਮੰਨੂ ਅਗਰਵਾਲ, ਅਜਿਹੇ ਜਿਹੜੇ ਨੇ ਕਈ ਗੈਂਗਸਟਰ ਨੇ ਜਿਹੜੇ ਜ਼ਿੰਮੇਵਾਰੀਆਂ ਵੀ ਲੈ ਲੈਂਦੇ ਨੇ। ਖੈਰ ਜ਼ਿੰਮੇਵਾਰੀਆਂ ਕਿਉਂ ਲੈਂਦੇ ਨੇ ਬਈ? ਸੋਚਦੇ ਹੋਣਗੇ ਜੇਕਰ ਕੋਈ ਮਾੜਾ ਕੰਮ ਕਰ ਦਿੰਦਾ ਤਾਂ ਉਹਦਾ ਪੁਲਿਸ ਤੋਂ ਡਰਦਾ ਹੁੰਦਾ, ਪਰ ਇਹ ਜਿਹੜੇ ਨੇ ਜ਼ਿੰਮੇਵਾਰੀਆਂ ਲੈਂਦੇ ਨੇ ਗੈਂਗਸਟਰ ਤਾਂ ਜੋ ਇਹਨਾਂ ਦਾ ਨਾਮ ਬਣੇ। ਜਿਸ ਤਰੀਕੇ ਨਾਲ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਉਸ ਤੋਂ ਬਾਅਦ ਜ਼ਿੰਮੇਵਾਰੀਆਂ ਲਈਆਂ, ਲਾਰੈਂਸ ਬਿਸ਼ਨੋਈ ਗੈਂਗ ਦੇ ਵੱਲੋਂ ਲਈਆਂ ਗਈਆਂ। ਖੁਦ ਲਾਰੈਂਸ ਬਿਸ਼ਨੋਈ ਦੇ ਇੰਟਰਵਿਊ ਸੀ, ਉਸ ਦੇ ਵਿੱਚ ਕਿਹਾ ਗਿਆ ਕਿ ਅਸੀਂ ਖੁਦ ਕਤਲ ਕਰਵਾਇਆ, ਕਿਉਂ ਕਰਵਾਇਆ? ਤਾਂ ਉਹ ਸਾਰਾ ਕੁਝ ਜਿਹੜਾ ਨਾ ਇਸ ਕਰਕੇ ਲੈਂਦੇ ਨੇ ਤਾਂ ਜੋ ਇਹਨਾਂ ਦਾ ਨਾਮ ਬਣ ਜੇ, ਲੋਕਾਂ ਦੇ ਮਨਾਂ ਦੇ ਵਿੱਚ ਖੌਫ ਬਣ ਜੇ, ਫਿਰ ਲੋਕਾਂ ਨੂੰ ਫੋਨ ਕਰਨ ਕਿ ਹਾਂ ਅਸੀਂ ਫਲਾਣੇ ਗੈਂਗਸਟਰ ਦੇ ਬੋਲਦੇ ਹਾਂ, ਬੰਦੇ ਗੁਰਗੇ ਬੋਲਦੇ ਹਾਂ ਜਾਂ ਫਲਾਣਾ ਗੈਂਗਸਟਰ ਬੋਲਦੇ ਹਾਂ, ਇੰਨੇ ਪੈਸੇ ਤਿਆਰ ਰੱਖ, ਸਾਡਾ ਬੰਦਾ ਆਊਗਾ ਤੇਰੇ ਕੋਲ ਲੈ ਕੇ ਜਾਊਗਾ। ਫਿਰ ਬੰਦੇ ਦੇ ਮਨ ਦੇ ਵਿੱਚ ਘੰਟੀ ਖੜਕਦੀ ਆ, ਹਾਂ ਇਹ ਤਾਂ ਉਹੀ ਬੰਦਾ ਜਿਹਨੇ ਉਹ ਵੱਡੇ ਨਾਮੀ ਵਿਅਕਤੀ ਦਾ ਕਤਲ ਕਰਵਾਇਆ ਸੀ, ਜ਼ਿੰਮੇਵਾਰੀ ਵੀ ਲਈ ਸੀ, ਜਿਹਨੇ ਗ੍ਰਨੇਡ ਹਮਲਾ ਕਰਵਾਇਆ ਸੀ ਵੀ ਕਿਤੇ ਸਾਡੇ ਘਰ ਦੇ ਉੱਤੇ ਨਾ ਕਰਵਾ ਦੇ। ਤਾਂ ਇਸ ਤਰੀਕੇ ਦੇ ਨਾਲ ਖਾਸ ਕਰਕੇ ਵਪਾਰੀ ਜਿਹੜੇ ਨੇ, ਕਾਰੋਬਾਰੀ ਨੇ, ਉਹਨਾਂ ਨੂੰ ਧਮਕਾਇਆ ਜਾਂਦਾ, ਉਹਨਾਂ ਦੇ ਕੋਲੋਂ ਮੋਟੀ ਰਕਮਾਂ ਵਸੂਲੀਆਂ ਜਾਂਦੀਆਂ ਨੇ। ਤਾਂ ਵਸੂਲੀ ਦਾ ਕੰਮ ਜਿਹੜਾ ਬਹੁਤ ਵੱਡੇ ਪੱਧਰ ਦੇ ਉੱਤੇ ਚੱਲ ਰਿਹਾ। ਖੈਰ ਪੁਲਿਸ ਜਿਹੜੀ ਆ ਲਗਾਤਾਰ ਮਾਮਲੇ ਦੀ ਜਾਂਚ ਕਰ ਰਹੀ ਆ। ਤਾਂ ਹੁਣ ਜੋ ਗ੍ਰਨੇਡ ਹਮਲਾ ਹੋਇਆ ਹੈਗਾ ਬਟਾਲਾ ਦੇ ਵਿੱਚ, ਤਾਂ ਇਸ ਗ੍ਰਨੇਡ ਹਮਲੇ ਦੇ ਵਿੱਚ ਕੀ ਵਾਕਈ ਹੀ ਗੋਪੀ ਨਵਾਂ ਸ਼ਹਿਰੀ ਅਤੇ ਮਨੂ ਅਗਵਾਨ ਦਾ ਹੱਥ ਹੈ, ਕਿ ਵਾਕਈ ਹੀ ਇਹਨਾਂ ਦੇ ਵੱਲੋਂ ਗ੍ਰਨੇਡ ਹਮਲਾ ਕਰਵਾਇਆ ਗਿਆ? ਤਾਂ ਵਾਕਈ ਹੀ ਪੰਜਾਬ ਦੀ ਜਿਹੜੀ ਜਵਾਨੀ ਆ ਉਸ ਦਾ ਘਾਣ ਹੋ ਰਿਹਾ ਤੇ ਉਸ ਦਾ ਹੇਜ ਆ ਜਿਹੜਾ ਆ ਕਿ ਉਸ ਦਾ ਹੇਜ ਆ ਇਹਨਾਂ ਗੈਂਗਸਟਰਾਂ ਨੂੰ ਇਸ ਕਰਕੇ ਕਰਵਾਇਆ ਜਾ ਰਿਹਾ ਕਿ ਜੇ ਇੰਨਾ ਇਹਨਾਂ ਨੂੰ ਹੇਜ ਆ ਇਸ ਪੰਜਾਬ ਦੀ ਨੌਜਵਾਨੀ ਦਾ ਘਾਣ ਹੋਣ ਦੇ, ਤਾਂ ਪੰਜਾਬ ਦੇ ਨੌਜਵਾਨਾਂ ਨੂੰ ਕਿਉਂ ਨਿਸ਼ਾਨਾ ਬਣਾਇਆ ਜਾਂਦਾ? ਪੰਜਾਬ ਦੇ ਕਈ ਨੌਜਵਾਨ ਨੇ ਜਿਹੜੇ ਨੇ ਮੌਤ ਦੇ ਘਾਟ ਗੈਂਗਸਟਰਾਂ ਦੇ ਵੱਲੋਂ ਉਤਾਰ ਦਿੱਤੇ ਜਾਂਦੇ ਨੇ। ਫਰੌਤੀਆਂ ਮੰਗਣ ਤੋਂ ਬਾਅਦ ਜਦੋਂ ਫਰੌਤੀ ਨਹੀਂ ਮਿਲਦੀ ਫਿਰ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਤਾਂ ਵੱਡੇ ਸਵਾਲ ਜ਼ਰੂਰ ਨੇ। ਖੈਰ ਪੁਲਿਸ ਇਸ ਮਾਮਲੇ ਦੀ ਹੁਣ ਜਾਂਚ ਕਰ। ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ ਬਟਾਲਾ ਤੋਂ ਸਾਹਮਣੇ ਆ ਰਹੀ ਆ, ਜਿੱਥੇ ਕਿ ਸ਼ਰਾਬ ਦੇ ਠੇਕੇ ਦੇ ਕੋਲੋਂ ਗ੍ਰਨੇਡ ਬਰਾਮਦ ਹੋਇਆ। ਗ੍ਰਨੇਡ ਮਿਲਿਆ ਜਿਸ ਤੋਂ ਬਾਅਦ ਨੇੜੇ ਤੇੜੇ ਦੇ ਲੋਕਾਂ ਦੇ ਅੰਦਰ ਸਹਿਮ ਦਾ ਮਾਹੌਲ ਬਣ ਗਿਆ। ਤਾਂ ਸਭ ਹੈਰਾਨ ਨੇ ਕਿ ਆਖਰ ਭਾਰਤ ਪਾਕਿਸਤਾਨ ਦੇ ਵਿਚਾਲੇ ਸੀਜ਼ਫਾਇਰ ਹੋ ਚੁੱਕਿਆ, ਫਿਰ ਇਹ ਗ੍ਰਨੇਡ ਕਿੱਥੋਂ ਆਇਆ? ਤਾਂ ਕੀ ਪਾਕਿਸਤਾਨ ਤੋਂ ਆਇਆ? ਪਰ ਇਸ ਗ੍ਰਨੇਡ ਤੋਂ ਬਾਅਦ ਇੱਕ ਪੋਸਟ ਪੈਂਦੀ ਆ ਸੋਸ਼ਲ ਮੀਡੀਆ ਦੇ ਉੱਤੇ। ਹਾਲਾਂਕਿ ਅਸੀਂ ਉਸ ਪੋਸਟ ਦੀ ਪੁਸ਼ਟੀ ਨਹੀਂ ਕਰਦੇ, ਪਰ ਪੋਸਟ ਦੇ ਵਿੱਚ ਲਿਖਿਆ ਕੀ ਆ ਤੁਹਾਨੂੰ ਪੜ੍ਹ ਕੇ ਸੁਣਾ ਦਿੰਨੇ ਆ। ਲਿਖਿਆ ਗਿਆ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਰਾਤ ਜੋ ਬਟਾਲੇ ਫੋਕਲ ਪੁਆਇੰਟ ਦੇ ਕੋਲ ਜੋ ਸ਼ਰਾਬ ਦੇ ਠੇਕੇ ਤੇ ਗ੍ਰਨੇਡ ਬਲਾਸਟ ਹੋਇਆ, ਕਿਉਂਕਿ ਗ੍ਰਨੇਡ ਮਿਲਿਆ ਬਲਾਸਟ ਹੋ ਕੇ ਬਲਾਸਟ ਹੋਇਆ, ਉਸ ਦੀ ਜ਼ਿੰਮੇਵਾਰੀ ਮੈਂ ਮਨੂ ਅਗਵਾਨ ਗੋਪੀ ਨਵਾਂ ਸ਼ਹਿਰੀਆ ਚੱਕਦੇ ਹਾਂ। ਅਸੀਂ ਪਹਿਲਾਂ ਵੀ ਇਹਨਾਂ ਨੂੰ ਸਮਝਾਇਆ ਸੀ ਕਿ ਦਿੱਲੀ ਸਰਕਾਰ ਦੇ ਡੈਸ਼ ਡੈਸ਼ ਨਾ ਬਣੋ ਤੇ ਪੰਜਾਬ ਦੀ ਜਵਾਨੀ ਨਾ ਬਰਬਾਦ ਕਰੋ, ਪਰ ਇਹ ਨਹੀਂ ਸਮਝੇ। ਜੇ ਕੋਈ ਵੀ ਸ਼ਰਾਬ ਦੇ ਠੇਕਿਆਂ ਤੇ ਕੰਮ ਕਰੇਗਾ, ਅਸੀਂ ਉਹਨਾਂ ਨੂੰ ਟਾਰਗੇਟ ਕਰਕੇ ਉਸ ਦਾ ਜਾਨੀ ਨੁਕਸਾਨ ਕਰਾਂਗੇ ਤੇ ਇਸ ਦਾ ਉਹ ਖੁਦ ਹੀ ਜ਼ਿੰਮੇਵਾਰ ਹੋਵੇਗਾ। ਦਿੱਲੀ ਦੀ ਹਕੂਮਤ ਤੇ ਤਿਆਰ ਹੋ ਜਾ, ਜਲਦੀ ਮਿਲਦੇ ਹਾਂ, ਅਸੀਂ ਪੰਜਾਬ ਦੀ ਜਵਾਨੀ ਦਾ ਘਾਣ ਨਹੀਂ ਹੋਣ ਦੇਵਾਂਗੇ। ਨੈਕਸਟ ਟਾਰਗੇਟ ਲੁੱਕ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਹਰ ਮੈਦਾਨ ਫਤਿਹ। ਤਾਂ ਇਹ ਜਿਹੜੀ ਪੋਸਟ ਪਾਈ ਗਈ ਆ, ਇਹ ਪੋਸਟ ਦੇ ਵਿੱਚ ਮੰਨੂ ਅਗਵਾਨ, ਗੋਪੀ ਨਵਾਂ ਸ਼ਹਿਰੀਆ ਦਾ ਜ਼ਿਕਰ ਹੋਇਆ ਕਿ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ। ਹਾਲਾਂਕਿ ਅਸੀਂ ਪੋਸਟ ਦੀ ਪੁਸ਼ਟੀ ਨਹੀਂ ਕਰਦੇ ਕਿ ਕਿਸੇ ਇਹਨਾਂ ਦੇ ਵੱਲੋਂ ਹੀ ਪਾਈ ਗਈ ਆ ਜਾਂ ਫਿਰ ਕਿਸੇ ਸ਼ਰਾਰਤੀ ਅਨਸਰ ਦੇ ਵੱਲੋਂ ਪਾਈ ਗਈ ਆ। ਪੁਲਿਸ ਖੈਰ ਜਾਂਚ ਇਸ ਮਾਮਲੇ ਦੇ ਵਿੱਚ ਜ਼ਰੂਰ ਕਰੇਗੀ। ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਗ੍ਰਨੇਡ ਹਮਲੇ ਹੋਏ ਨੇ, ਪਿਛਲੇ ਦਿਨਾਂ ਦੇ ਵਿੱਚ ਤਰਨ ਤਾਰਨ ਦੇ ਸਰਹਾਲੀ ਦੇ ਥਾਣੇ ਦੇ ਉੱਤੇ ਗ੍ਰਨੇਡ ਹਮਲਾ ਹੋਇਆ, ਮੋਹਾਲੀ ਦੀ ਇੰਟੈਲੀਜੈਂਸ ਬਿਊਰੋ ਦੇ ਉੱਤੇ ਜਿਹੜਾ ਗ੍ਰਨੇਡ ਹਮਲਾ ਹੋਇਆ ਸੀ, ਉਸ ਤੋਂ ਇਲਾਵਾ ਅੰਮ੍ਰਿਤਸਰ ਦੇ ਵਿੱਚ ਲਗਾਤਾਰ ਇੱਕ ਤੋਂ ਬਾਅਦ ਇੱਕ ਤਕਰੀਬਨ ਵੀਹ ਦਿਨਾਂ ਦੇ ਵਿੱਚ ਨੌ ਗ੍ਰਨੇਡ ਹਮਲਿਆਂ ਦੀ ਖਬਰ ਆਈ ਸੀ, ਤਾਂ ਪਠਾਨਕੋਟ ਦੇ ਵਿੱਚ ਗ੍ਰਨੇਡ ਹਮਲਾ ਹੋਇਆ ਸੀ। ਇਸ ਤਰੀਕੇ ਦੇ ਨਾਲ ਗ੍ਰਨੇਡ ਹਮਲੇ ਹੋ ਰਹੇ ਨੇ। ਤਾਂ ਹੁਣ ਬਟਾਲਾ ਦੇ ਵਿੱਚ ਇੱਕ ਸ਼ਰਾਬ ਦੇ ਠੇਕੇ ਦੇ ਕੋਲ ਗ੍ਰਨੇਡ ਹਮਲਾ ਹੋਇਆ, ਜਿਸ ਤੋਂ ਬਾਅਦ ਵੱਡੇ ਸਵਾਲ ਜ਼ਰੂਰ ਖੜੇ ਹੁੰਦੇ ਨੇ। ਪਹਿਲਾਂ ਪੰਜਾਬ ਦੇ ਜਲੰਧਰ ਦੇ ਵਿੱਚ ਪਾਕਿਸਤਾਨ ਦੇ ਡੌਨ ਸ਼ਹਿਜ਼ਾਦ ਭੱਟੀ ਦੇ ਵੱਲੋਂ ਵੀਡੀਓ ਕਾਲ ਕਰਕੇ ਇੱਕ ਵਿਅਕਤੀ ਤੋਂ ਘਰ ਦੇ ਅੰਦਰ ਗ੍ਰਨੇਡ ਸੁਟਵਾਇਆ ਗਿਆ ਸੀ। ਹਾਲਾਂਕਿ ਉਸ ਵਿਅਕਤੀ ਨੂੰ ਤਾਂ ਕਾਬੂ ਕਰ ਲਿਆ, ਪਰ ਇਸ ਤਰੀਕੇ ਦੀਆਂ ਪੰਜਾਬ ਦੇ ਵਿੱਚ ਗੈਰ ਕਾਨੂੰਨੀ ਗਤੀਵਿਧੀਆਂ ਦੇ ਵਿੱਚ ਹਿੱਸਾ ਲੈਣ ਵਾਲੇ ਨੌਜਵਾਨ ਹਨੀ ਟਰੈਪ ਦੇ ਵਿੱਚ ਤਾਂ ਫਸ ਜਾਂਦੇ ਨੇ, ਪਰ ਇਹਨਾਂ ਦੇ ਜਿਹੜੇ ਆਕਾ ਨੇ, ਜਿਹੜੇ ਇਹਨਾਂ ਨੂੰ ਫਸਾਉਂਦੇ ਨੇ, ਉਹ ਹਲੇ ਤੱਕ ਪੁਲਿਸ ਦੇ ਹੱਥ ਨਹੀਂ ਲੱਗ ਰਹੇ। ਕਿਉਂਕਿ ਜਿਸ ਤਰੀਕੇ ਦੇ ਨਾਲ ਪਾਕਿਸਤਾਨ ਦੇ ਵਿੱਚ ਹਰਵਿੰਦਰ ਰਿੰਦਾ ਜਿਹੜਾ ਬੈਠਾ I S I ਦੇ ਏਜੰਡੇ ਹੇਠ ਕੰਮ ਕਰਕੇ ਪੰਜਾਬ ਦੇ ਵਿੱਚ ਸ਼ਾਂਤੀ ਭੰਗ ਕਰ ਰਿਹਾ, ਗੁਰਪਤਵੰਤ ਸਿੰਘ ਪੰਨੂ ਦੀ ਗੱਲ ਕਰੀਏ, ਗੈਂਗਸਟਰ ਗੋਲਡੀ ਬਰਾੜ ਦੀ ਗੱਲ ਕਰੀਏ, ਗੋਪੀ ਨਵਾਂ ਸ਼ਹਿਰੀਆ, ਮੰਨੂ ਅਗਰਵਾਲ, ਅਜਿਹੇ ਜਿਹੜੇ ਨੇ ਕਈ ਗੈਂਗਸਟਰ ਨੇ ਜਿਹੜੇ ਜ਼ਿੰਮੇਵਾਰੀਆਂ ਵੀ ਲੈ ਲੈਂਦੇ ਨੇ। ਖੈਰ ਜ਼ਿੰਮੇਵਾਰੀਆਂ ਕਿਉਂ ਲੈਂਦੇ ਨੇ ਬਈ? ਸੋਚਦੇ ਹੋਣਗੇ ਜੇਕਰ ਕੋਈ ਮਾੜਾ ਕੰਮ ਕਰ ਦਿੰਦਾ ਤਾਂ ਉਹਦਾ ਪੁਲਿਸ ਤੋਂ ਡਰਦਾ ਹੁੰਦਾ, ਪਰ ਇਹ ਜਿਹੜੇ ਨੇ ਜ਼ਿੰਮੇਵਾਰੀਆਂ ਲੈਂਦੇ ਨੇ ਗੈਂਗਸਟਰ ਤਾਂ ਜੋ ਇਹਨਾਂ ਦਾ ਨਾਮ ਬਣੇ। ਜਿਸ ਤਰੀਕੇ ਨਾਲ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਉਸ ਤੋਂ ਬਾਅਦ ਜ਼ਿੰਮੇਵਾਰੀਆਂ ਲਈਆਂ ਲਾਰੈਂਸ ਬਿਸ਼ਨੋਈ ਗੈਂਗ ਦੇ ਵੱਲੋਂ ਲਈਆਂ ਗਈਆਂ। ਖੁਦ ਲਾਰੈਂਸ ਬਿਸ਼ਨੋਈ ਦੇ ਇੰਟਰਵਿਊ ਸੀ, ਉਸ ਦੇ ਵਿੱਚ ਕਿਹਾ ਗਿਆ ਕਿ ਅਸੀਂ ਖੁਦ ਕਤਲ ਕਰਵਾਇਆ, ਕਿਉਂ ਕਰਵਾਇਆ? ਤਾਂ ਉਹ ਸਾਰਾ ਕੁਝ ਜਿਹੜਾ ਨਾ ਇਸ ਕਰਕੇ ਲੈਂਦੇ ਨੇ ਤਾਂ ਜੋ ਇਹਨਾਂ ਦਾ ਨਾਮ ਬਣ ਜੇ, ਲੋਕਾਂ ਦੇ ਮਨਾਂ ਦੇ ਵਿੱਚ ਖੌਫ ਬਣ ਜੇ, ਫਿਰ ਲੋਕਾਂ ਨੂੰ ਫੋਨ ਕਰਨ ਕਿ ਹਾਂ ਅਸੀਂ ਫਲਾਣੇ ਗੈਂਗਸਟਰ ਦੇ ਬੋਲਦੇ ਹਾਂ, ਬੰਦੇ ਗੁਰਗੇ ਬੋਲਦੇ ਹਾਂ ਜਾਂ ਫਲਾਣਾ ਗੈਂਗਸਟਰ ਬੋਲਦੇ ਹਾਂ, ਇੰਨੇ ਪੈਸੇ ਤਿਆਰ ਰੱਖ, ਸਾਡਾ ਬੰਦਾ ਆਊਗਾ ਤੇਰੇ ਕੋਲ ਲੈ ਕੇ ਜਾਊਗਾ। ਫਿਰ ਬੰਦੇ ਦੇ ਮਨ ਦੇ ਵਿੱਚ ਘੰਟੀ ਖੜਕਦੀ ਆ, ਹਾਂ ਇਹ ਤਾਂ ਉਹੀ ਬੰਦਾ ਜਿਹਨੇ ਉਹ ਵੱਡੇ ਨਾਮੀ ਵਿਅਕਤੀ ਦਾ ਕਤਲ ਕਰਵਾਇਆ ਸੀ, ਜ਼ਿੰਮੇਵਾਰੀ ਵੀ ਲਈ ਸੀ, ਜਿਹਨੇ ਗ੍ਰਨੇਡ ਹਮਲਾ ਕਰਵਾਇਆ ਸੀ ਵੀ ਕਿਤੇ ਸਾਡੇ ਘਰ ਦੇ ਉੱਤੇ ਨਾ ਕਰਵਾ ਦੇ। ਤਾਂ ਇਸ ਤਰੀਕੇ ਦੇ ਨਾਲ ਖਾਸ ਕਰਕੇ ਵਪਾਰੀ ਜਿਹੜੇ ਨੇ, ਕਾਰੋਬਾਰੀ ਨੇ, ਉਹਨਾਂ ਨੂੰ ਧਮਕਾਇਆ ਜਾਂਦਾ, ਉਹਨਾਂ ਦੇ ਕੋਲੋਂ ਮੋਟੀ ਰਕਮਾਂ ਵਸੂਲੀਆਂ ਜਾਂਦੀਆਂ ਨੇ। ਤਾਂ ਵਸੂਲੀ ਦਾ ਕੰਮ ਜਿਹੜਾ ਬਹੁਤ ਵੱਡੇ ਪੱਧਰ ਦੇ ਉੱਤੇ ਚੱਲ ਰਿਹਾ। ਖੈਰ ਪੁਲਿਸ ਜਿਹੜੀ ਆ ਲਗਾਤਾਰ ਮਾਮਲੇ ਦੀ ਜਾਂਚ ਕਰ ਰਹੀ ਆ। ਤਾਂ ਹੁਣ ਜੋ ਗ੍ਰਨੇਡ ਹਮਲਾ ਹੋਇਆ ਹੈਗਾ ਬਟਾਲਾ ਦੇ ਵਿੱਚ, ਤਾਂ ਇਸ ਗ੍ਰਨੇਡ ਹਮਲੇ ਦੇ ਵਿੱਚ ਕੀ ਵਾਕਈ ਹੀ ਗੋਪੀ ਨਵਾਂ ਸ਼ਹਿਰੀ ਅਤੇ ਮਨੂ ਅਗਵਾਨ ਦਾ ਹੱਥ ਹੈ, ਕਿ ਵਾਕਈ ਹੀ ਇਹਨਾਂ ਦੇ ਵੱਲੋਂ ਗ੍ਰਨੇਡ ਹਮਲਾ ਕਰਵਾਇਆ ਗਿਆ? ਤਾਂ ਵਾਕਈ ਹੀ ਪੰਜਾਬ ਦੀ ਜਿਹੜੀ ਜਵਾਨੀ ਆ ਉਸ ਦਾ ਘਾਣ ਹੋ ਰਿਹਾ ਤੇ ਉਸ ਦਾ ਹੇਜ ਆ ਜਿਹੜਾ ਆ ਕਿ ਉਸ ਦਾ ਹੇਜ ਆ ਇਹਨਾਂ ਗੈਂਗਸਟਰਾਂ ਨੂੰ ਇਸ ਕਰਕੇ ਕਰਵਾਇਆ ਜਾ ਰਿਹਾ ਕਿ ਜੇ ਇੰਨਾ ਇਹਨਾਂ ਨੂੰ ਹੇਜ ਆ ਇਸ ਪੰਜਾਬ ਦੀ ਨੌਜਵਾਨੀ ਦਾ ਘਾਣ ਹੋਣ ਦੇ, ਤਾਂ ਪੰਜਾਬ ਦੇ ਨੌਜਵਾਨਾਂ ਨੂੰ ਕਿਉਂ ਨਿਸ਼ਾਨਾ ਬਣਾਇਆ ਜਾਂਦਾ? ਪੰਜਾਬ ਦੇ ਕਈ ਨੌਜਵਾਨ ਨੇ ਜਿਹੜੇ ਨੇ ਮੌਤ ਦੇ ਘਾਟ ਗੈਂਗਸਟਰਾਂ ਦੇ ਵੱਲੋਂ ਉਤਾਰ ਦਿੱਤੇ ਜਾਂਦੇ ਨੇ। ਫਰੌਤੀਆਂ ਮੰਗਣ ਤੋਂ ਬਾਅਦ ਜਦੋਂ ਫਰੌਤੀ ਨਹੀਂ ਮਿਲਦੀ, ਫਿਰ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਤਾਂ ਵੱਡੇ ਸਵਾਲ ਜ਼ਰੂਰ ਨੇ। ਖੈਰ, ਪੁਲਿਸ ਇਸ ਮਾਮਲੇ ਦੀ ਹੁਣ ਜਾਂਚ ਕਰ ਰਹੀ ਆ। ਸਾਡੇ ਸਹਿਯੋਗੀ ਲਵਪ੍ਰੀਤ ਸਿੰਘ ਖੁਸ਼ੀਪੁਰ ਦੇ ਵੱਲੋਂ।